ਬੋਲੀਏ ਗੁਰੂ ਗੋਰਖਨਾਥ ਮਹਾਰਾਜ ਦੀ ਜੈ। ਬੋਲੀਏ ਬਾਬੇ ਭੋਲੇ ਸ਼ੰਕਰ ਦੀ ਜੈ। ਲਓ ਜੀ, ਹੁਣ ਜੀ ਸਾਡਾ ਜੀ ਪ੍ਰੋਗਰਾਮ ਸਟਾਰਟ ਹੈ। ਜਿਹੜੇ ਭਰਾ ਹੋਰ ਵੀ ਰਹਿੰਦੇ ਜੀ, ਪਹੁੰਚੋ। ਬਾਅਦ ਵਿੱਚ ਇਹ ਨਾ ਕਹੋ ਭਾਈ ਆ ਜੋਗੀ ਆਏ ਸੀ, ਸੱਪਾਂ ਦੇ ਬਾਰੇ ਜਾਣਕਾਰੀ ਦੱਸ ਕੇ ਨਹੀਂ ਗਏ। ਦੇਖੋ ਜੀ, ਜਿੰਨੇ ਵੀ ਆ ਭੈਣ ਭਰਾ ਆਏ ਆ, ਸਭ ਮੇਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਮੇਰੀ ਇੱਕ ਬੇਨਤੀ ਹੈ। ਦੇਖੋ ਜੀ, ਇੰਨੀ ਸੰਗਤ ਆਈ ਹੈ, 5 ਮਿੰਟ ਦਾ ਮੇਰਾ ਪ੍ਰੋਗਰਾਮ ਹੈ। ਗੱਲ ਬੜੀ ਧਿਆਨ ਨਾਲ, ਬੜੀ ਗੌਰ ਨਾਲ ਸੁਣਨੀ ਹੈ ਜੀ, ਵਿਚਾਲੇ ਕਿਸੇ ਨੇ ਸ਼ੋਰ ਨਹੀਂ ਪਾਉਣਾ। ਜੇ ਤੁਸੀਂ ਸ਼ੋਰ ਪਾਓਗੇ ਤੇ ਮੇਰੀ ਗੱਲ ਤੁਹਾਨੂੰ ਸਮਝ ਨਹੀਂ ਆਊਗੀ। ਦੇਖੋ ਜੀ, ਅਸੀਂ ਕਿਸੇ ਭਰਾ ਤੋਂ ਕੋਈ ਰੁਪਿਆ, 2 ਰੁਪਿਆ ਜਾਂ ਪੈਸਾ ਨਹੀਂ ਮੰਗਣ ਆਏ। ਅਸੀਂ ਜੀ ਰਾਜਸਥਾਨ ਗੂਗਾ ਮੈੜੀ ਬਾਗੜ, ਜ਼ਿਲ੍ਹਾ ਹਨੂਮਾਨਗੜ੍ਹ। ਤੇ ਦੇਖੋ ਜੀ, ਇੱਥੋਂ ਸਾਡੀ ਸੇਵਾ ਲੱਗਦੀ ਹੈ ਕਿ ਹਰੇਕ ਪਿੰਡ 'ਚ ਜਾ ਕੇ, ਹਰ ਸ਼ਹਿਰ 'ਚ ਜਾ ਕੇ, ਦੇਖੋ ਜੀ, ਅਸੀਂ ਥੋੜ੍ਹੀ ਜਾਣਕਾਰੀ ਦਿੰਦੇ ਹਾਂ। ਜਾਣਕਾਰੀ ਕੀ ਦਿੰਦੇ ਆ ਕਿ ਜਿਵੇਂ ਮਾਲਕ ਨਾ ਕਰੇ ਪ੍ਰਮਾਤਮਾ, ਲਓ ਜੀ, ਕਿਸੇ ਨੂੰ, ਲਓ ਜੀ, ਦਮੂਈ ਦਾ ਕੱਖ ਲੱਗ ਜਾਂਦਾ ਹੈ, ਦਮੂਈ ਦਾ ਜਿਵੇਂ ਕੱਖ ਲੱਗ ਜਾਂਦਾ ਹੈ ਤੇ ਉਹਦੀ ਮੈਂ ਦਵਾਈ ਫ੍ਰੀ ਦਿੰਦਾ। ਜਿਸ ਮੇਰੇ ਭਰਾ ਨੂੰ ਦਮੂਈ ਦੇ ਕੱਖ ਦੀ ਦਵਾਈ ਚਾਹੀਦੀ ਹੋਵੇ, ਪ੍ਰੋਗਰਾਮ ਤੋਂ ਬਾਅਦ ਜੀ ਮੇਰੇ ਤੋਂ ਲੈ ਸਕਦਾ ਹੈ। ਔਰ ਜੀ, ਦਵਾਈ ਦਾ ਮੈਂ ਕੋਈ ਪੈਸਾ ਨਹੀਂ ਲੈਣਾ, ਦਵਾਈ ਦਊਂਗਾ ਫ੍ਰੀ। ਜਿਹਨੂੰ ਦਮੂਈ ਦੇ ਕੱਖ ਦੀ ਦਵਾਈ ਚਾਹੀਦੀ ਹੋਵੇ, ਉਹ ਪ੍ਰੋਗਰਾਮ ਤੋਂ ਬਾਅਦ ਹੀ ਲੈ ਸਕਦਾ ਹੈ।